ਉਹ ਲਾਈਮਲਾਈਟ 'ਚ ਆਏ, ਜਦੋਂ ਲੋਕੀ ਉਹਨੂੰ ਜ਼ਿਆਦਾ ਪਸੰਦ ਕਰਨ। ਮਿਹਨਤ ਉਹਦੇ ਪਿੱਛੇ ਬਹੁਤ ਸਾਲਾਂ ਦੀ ਹੁੰਦੀ ਹੈ ਡੈਫੀਨਿਟਲੀ। ਆਪਦੇ ਆਪ ਨੂੰ ਅੱਜ ਇੰਨੀ ਵੱਡੀ ਸਕਰੀਨ ਤੇ ਟ੍ਰੇਲਰ ਹਲੇ ਦੇਖਿਆ ਆ, ਤਾਂ ਮੈਂ ਉਹ ਦਿਲ ਦੀ ਫੀਲਿੰਗ ਜਾਣਨਾ ਚਾਹੁੰਦਾ ਆ, ਐਕਚੁਅਲ 'ਚ ਮਾਹੀ ਇਸ ਟਾਈਮ ਕਿਵੇਂ ਦਾ ਫੀਲ ਕਰ ਰਹੀ ਹੈ?
ਇਹ ਬਹੁਤ ਵਧੀਆ ਸਵਾਲ ਕੀਤਾ ਤੁਸੀਂ। ਬਹੁਤ ਹਰੇਕ ਆਰਟਿਸਟ ਦੀ ਇਹ ਇੱਛਾ ਹੁੰਦੀ ਹੈ ਕਿ ਉਹ ਕੰਮ ਕਰੇ ਤੇ ਇੱਕ ਦਿਨ ਇਦਾਂ ਦਾ ਆਵੇ ਕਿ ਪਤਾ ਲੱਗ ਜੇ ਸਾਰਿਆਂ ਨੂੰ ਕਿ ਮੈਂ ਯਾਰ ਇਸ ਚੀਜ਼ ਲਈ ਇੰਨੀ ਦੇਰ ਦਾ ਮਿਹਨਤ ਕਰ ਰਿਹਾ ਸੀ ਜਾਂ ਕਰ ਰਹੀ ਸੀ। ਤੇ ਮੈਂ ਬਹੁਤ ਟਾਈਮ ਤੋਂ ਕੰਮ ਕਰ ਰਹੀ ਹਾਂ। ਉਹ ਇੱਕ ਲਾਈਨ ਹੈ, ਕਹਿੰਦੇ 2-4 ਦਿਨ ਰਹਿਣਾ ਚਰਚਾ ਚ ਸੌਖਾ, ਗੁੱਡੀ ਚਾੜ ਕੇ ਰੱਖਣੀ ਹਰ ਸਾਲ ਔਖੀ ਹੈ। ਉਹ ਮੈਨੂੰ ਪਤਾ ਹੈ ਵੀ ਮੈਂ ਹਰ ਸਾਲ ਆਪਣੀ ਗੁੱਡੀ ਚਾੜ ਕੇ ਰੱਖੀ ਹੈ ਤੇ ਉਹ ਮੈਨੂੰ ਇਹ ਬਲੈਸਡ ਆ ਮੈਂ ਕਿ ਮੈਨੂੰ ਮੇਰੀ ਆਡੀਅੰਸ ਬਹੁਤ ਜ਼ਿਆਦਾ ਪਿਆਰ ਕਰਦੀ ਹੈ ਤੇ ਮਿਹਨਤ ਵੀ ਬਰਾਬਰ ਦੀ ਹੈ ਤੇ ਮਿਹਨਤ ਪਲੱਸ ਕਿਸਮਤ, ਕਿਸਮਤ ਵੀ ਮੇਰੀ ਚੰਗੀ ਹੈ ਕਿ ਮੇਰੀ ਬਾਬੇ ਨੇ ਬਾਂਹ ਫੜ ਕੇ ਰੱਖੀ ਮੈਨੂੰ 8।